ਦੋਸਤੋ, ਪੰਜਾਬ ਦੇ ਵਿੱਚ ਇਹ ਓਵਰਬ੍ਰਿਜ ਦੋ ਦਿਨ ਤੱਕ ਰਹੇਗਾ ਬੰਦ। ਖਬਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਕਰ ਦੇਣਾ। ਰਾਜਪੁਰਾ ਓਵਰਬ੍ਰਿਜ ਦੀ ਕਿਸਮਤ ਚੌਵੀ ਸਾਲਾਂ ਦੇ ਵਿੱਚ ਬਾਅਦ ਆਖਰੀ ਜਾਗਦੀ ਨਜ਼ਰ ਆ ਰਹੀ ਹੈ, ਜਿਸ ਦੀ ਮੁਰੰਮਤ ਦਾ ਕੰਮ ਸ਼ੁਰੂ ਹੋਣ ਵਾਲਾ ਹੈ, ਜੋ ਕਰੀਬ ਦੋ ਮਹੀਨੇ ਚੱਲੇਗਾ, ਜਿਸ ਕਾਰਨ ਚੰਡੀਗੜ੍ਹ ਤੋਂ ਆਉਣ ਜਾਣ ਵਾਲੇ ਵਾਹਨ ਤੇ ਪਟਿਆਲਾ ਵਾਇਆ ਰਾਜਪੁਰਾ ਜਾਣ ਲਈ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਪ੍ਰਾਪਤ ਜਾਣਕਾਰੀ ਅਨੁਸਾਰ ਲੋਕ ਨਿਰਮਾਣ ਵਿਭਾਗ ਰਾਜਪੁਰਾ ਨੇ ਟ੍ਰੈਫਿਕ ਪੁਲਿਸ ਰਾਜਪੁਰਾ ਨੂੰ ਪੱਤਰ ਰਾਹੀਂ ਸੂਚਿਤ ਕੀਤਾ ਹੈ ਕਿ ਰੇਲਵੇ ਓਵਰਬ੍ਰਿਜ ਗਗਨ ਚੌਂਕ ਤੋਂ ਲਿਬਰਟੀ ਚੌਂਕ ਤੱਕ ਦਾ ਕੰਮ ਸ਼ੁਰੂ ਹੋ ਜਾਵੇਗਾ, ਜੋ ਕਰੀਬ ਸੱਠ ਦਿਨਾਂ ਦੇ ਵਿੱਚ ਮੁਕੰਮਲ ਹੋ ਜਾਏਗਾ। ਜਿਸ ਸੰਬੰਧੀ ਰਾਜਪੁਰਾ ਟ੍ਰੈਫਿਕ ਪੁਲਿਸ ਦੇ ਇੰਚਾਰਜ ਏਐਸਆਈ ਗੁਰਬਚਨ ਸਿੰਘ ਨੇ ਦੱਸਿਆ ਹੈ ਕਿ ਡਰਾਈਵਰਾਂ ਲਈ ਨਵਾਂ ਟ੍ਰੈਫਿਕ ਰੂਟ ਪਲਾਨ ਹੇਠ ਲਿਖੇ ਅਨੁਸਾਰ ਹੈ। ਪਟਿਆਲਾ ਤੋਂ ਲੁਧਿਆਣਾ, ਚੰਡੀਗੜ੍ਹ ਤੋਂ ਅੰਬਾਲਾ ਜਾਣ ਵਾਲੇ ਵਾਹਨਾਂ ਲਈ ਲਿਬਰਟੀ ਚੌਂਕ ਤੋਂ ਮੋੜ ਕੇ ਬਾਈਪਾਸ ਰਾਹੀਂ ਗਵੰਤੀਆ ਸਥਾਨ ਵੱਲ ਭੇਜਿਆ ਜਾਏਗਾ। ਚੰਡੀਗੜ੍ਹ ਵਾਲੇ ਪਾਸਿਓਂ ਤੋਂ ਪਟਿਆਲਾ ਜਾਣ ਵਾਲੇ ਵਾਹਨਾਂ ਨੂੰ ਲਿਬਰਟੀ ਚੌਂਕ ਤੋਂ ਗਗਨ ਚੌਂਕ ਅਤੇ ਪਟਿਆਲਾ ਬਾਈਪਾਸ ਰਾਹੀਂ ਮੋੜ ਦਿੱਤਾ ਜਾਏਗਾ। ਰਾਜਪੁਰਾ ਤੋਂ ਚੰਡੀਗੜ੍ਹ, ਅੰਬਾਲਾ ਤੋਂ ਲੁਧਿਆਣਾ ਵੱਲ ਜਾਣ ਵਾਲੀ ਟ੍ਰੈਫਿਕ ਨੂੰ ਨਵੇਂ ਅੰਡਰ ਬ੍ਰਿਜ ਰਾਹੀਂ ਲੰਘਾਇਆ ਜਾਵੇਗਾ। ਬਾਕੀ ਖਬਰ।